ਇੱਕ ਪਾਸੇ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਵਾਲੇ ਦਿਨ ਪਰਿਵਾਰ ਵੱਲੋਂ SidhuMoosewala ਦੇ ਕੁਝ ਗੀਤ ਰਿਲੀਜ਼ ਕੀਤੇ ਗਏ, ਦੂਜੇ ਪਾਸੇ BBC ਵੱਲੋਂ ਦੋ ਭਾਗ ਦੀ ਉਹ ਡਾਕਿਊਮੈਂਟਰੀ ਵੀ ਰਿਲੀਜ਼ ਕਰ ਦਿੱਤੀ ਗਈ ਜਿਸ ਦਾ ਮੂਸੇਵਾਲਾ ਦਾ ਪਰਿਵਾਰ ਲਗਾਤਾਰ ਵਿਰੋਧ ਕਰ ਰਿਹਾ ਸੀ। ਜੀ ਹਾਂ, BBC ਵੱਲੋਂ SidhuMoosewala ਦੀ ਜ਼ਿੰਦਗੀ ਤੇ ਮੌਤ ਤੇ ਬਣਾਈ ਡਾਕਿਊਮੈਂਟਰੀ ਦਾ ਕਿਲਿੰਗ ਕਾਲ ਪਰਿਵਾਰ ਦੇ ਵਿਰੋਧ ਦੇ ਬਾਵਜੂਦ ਰਿਲੀਜ਼ ਕਰ ਦਿੱਤੀ ਗਈ ਹੈ। ਇਸ ਡਾਕਿਊਮੈਂਟਰੀ ਤੇ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦਾ ਬਿਆਨ ਵੀ ਨਿਕਲ ਕੇ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜਦ ਪਰਿਵਾਰ ਨੇ ਅਦਾਲਤ ਦਾ ਰੁਖ ਕੀਤਾ ਤਾਂ ਡਾਕਿਊਮੈਂਟਰੀ ਸਿੱਧੀ ਰਿਲੀਜ਼ ਕਰ ਦਿੱਤੀ ਗਈ। ਹੁਣ ਸਾਨੂੰ ਅਦਾਲਤ ਤੋਂ ਇਨਸਾਫ ਮਿਲਣ ਦੀ ਉਮੀਦ ਹੈ। ਉਹਨਾਂ ਇਲਜ਼ਾਮ ਲਾਇਆ ਕਿ ਇਸ ਡਾਕਿਊਮੈਂਟਰੀ ਦੇ ਪਿੱਛੇ ਸਰਕਾਰਾਂ ਦਾ ਹੱਥ ਹੈ ਤੇ ਇਹ ਡਾਕਿਊਮੈਂਟਰੀ ਕੇਸ ਨੂੰ ਖਤਮ ਕਰਨ ਦੇ ਲਈ ਰਿਲੀਜ਼ ਕੀਤੀ ਗਈ ਹੈ।
ਤੇ ਤੁਸੀਂ ਦੇਖਦੇ ਹੋਵੋਗੇ, BBC ਨੇ ਬੇਸ਼ੱਕ ਪਹਿਲਾਂ ਸਕਰੀਨਿੰਗ ਕਰਨੀ ਸੀ, ਫਿਰ ਉਹਨੇ ਉਹਨੂੰ ਸਿੱਧਾ ਹੀ, ਕਿਉਂਕਿ ਉਹਨੂੰ ਪਤਾ ਲੱਗਿਆ ਸੀ ਕੋਰਟ ਚਲੇ ਗਏ, ਨੋਟਿਸ ਆਊਗਾ, ਉਸ ਤੋਂ ਪਹਿਲਾਂ ਉਹਨੇ ਰਿਲੀਜ਼ ਵੀ ਕਰਤੀ। ਪਰੰਤੂ ਇਹ ਸਾਰੀ ਚੀਜ਼ ਨੂੰ ਹੁਣ ਪ੍ਰੈਸ ਦੀ ਬਜਾਏ ਮਤਲਬ ਸਾਡਾ ਫੈਸਲਾ ਪਰਿਵਾਰ ਦਾ, ਅਸੀਂ ਹੁਣ ਕੋਰਟ ਦੇ ਗਰਾਊਂਡ ਤੇ। ਜੋ ਮੈਨੂੰ ਦਿੱਕਤਾਂ ਆਉਂਦੀਆਂ ਨੇ, ਤੁਸੀਂ ਸੱਚ ਜਾਣਿਓ, ਜੋ ਸਿੱਧੂ ਦੀ ਹਾਲਤ ਸੀ ਨਾ ਮੇਰੀ, ਉਸ ਤੋਂ ਵੀ ਬਦਤਰ ਕਰਤੀ ਨਾ ਲੋਕਾਂ ਨੇ। ਅੱਜ 11 ਜੂਨ ਸੀ, ਉਹਨਾਂ ਨੂੰ ਪਤਾ ਸੀ 11 ਜੂਨ ਦੇ ਉੱਤੇ ਅਸੀਂ ਰਿਲੀਜ਼ ਕਰਨੀ, ਤਾਂ ਉਹਦੇ ਵਿੱਚ ਡਾਕੂਮੈਂਟਰੀ ਵਾਲਾ ਠੋਕਦਾ। ਤੁਸੀਂ ਲੋਕਪ੍ਰਿਅਤਾ ਸਿੱਧੂ ਦੀ ਨੂੰ ਕਿਸੇ ਤਰੀਕੇ ਨਾਲ ਪ੍ਰਭਾਵਿਤ ਨਹੀਂ ਕਰ ਸਕਦੇ। ਸਰੀਰਕ ਤੌਰ ਤੇ ਮਰਿਆ, ਪਰੰਤੂ ਅੱਜ ਵੀ ਜਿੰਦਾ ਹੈ।
ਮੈਨੂੰ ਇੱਥੇ ਸਿੱਧਾ ਸਿੱਧਾ ਹੱਥ ਸਰਕਾਰਾਂ ਦਾ ਲੱਗਦਾ ਵੀ ਉਹ ਸ਼ੁਭਦੀਪ ਦਾ ਜਿਹੜਾ ਚੈਪਟਰ ਕਲੋਜ਼ ਕਰਨਾ ਚਾਹੁੰਦੀਆਂ ਨੇ ਕਿਸੇ ਨਾ ਕਿਸੇ ਹਿਸਾਬ ਨਾਲ, ਵੀ ਜਿਹੜਾ ਉਹਦੇ ਵਿੱਚ ਡਾਕੂਮੈਂਟਰੀ ਦੇ ਵਿੱਚ ਗਲਤ ਬੰਦਿਆਂ ਤੋਂ ਇੰਟਰਵਿਊਆਂ ਲੈ ਕੇ ਪਾਈਆਂ ਨੇ, ਉਹ ਸਾਡੇ ਕੇਸ ਨੂੰ ਰਫਾ ਦਫਾ ਕਰਕੇ ਤੇ ਸ਼ੁਭਦੀਪ ਦਾ ਜਿਹੜਾ ਚੈਪਟਰ ਕਲੋਜ਼ ਕਰਨਾ।
ਦੱਸ ਦਈਏ ਕਿ ਇਸ ਡਾਕਿਊਮੈਂਟਰੀ 'ਚ ਗੋਲਡੀ ਬਰਾੜ ਨੂੰ ਲੈ ਕੇ ਇੱਕ ਵੱਡਾ ਦਾਅਵਾ ਵੀ ਕੀਤਾ ਗਿਆ। BBC documentary 'ਚ ਇਹ ਗੱਲ ਕਹੀ ਗਈ ਹੈ ਕਿ SidhuMoosewala ਲਾਰੈਂਸ ਬਿਸ਼ਨੋਈ ਸਮੇਤ ਕਈ ਗੈਂਗਸਟਰਾਂ ਦੇ ਸੰਪਰਕ 'ਚ ਸੀ। 2017 'ਚ ਲਾਰੈਂਸ ਤੇ ਮੂਸੇਵਾਲਾ ਦੀ ਗੱਲ ਹੋਈ ਸੀ। ਵਿਰੋਧੀ ਗੈਂਗ ਦਾ ਪੱਖ ਪੂਰਨ ਦੇ ਕਾਰਨ ਲਾਰੈਂਸ ਤੇ ਮੂਸੇਵਾਲਾ ਦੀ ਆਪਸ 'ਚ ਵਿਗੜ ਗਈ। ਮਨਾ ਕਰਨ ਦੇ ਬਾਵਜੂਦ ਬੰਬੀਹਾ ਗਰੁੱਪ ਦੇ ਮੈਂਬਰ ਮਨਦੀਪ ਧਾਲੀਵਾਲ ਵੱਲੋਂ ਕਰਵਾਏ ਗਏ ਭੱਗੂ ਮਾਜਰਾ ਕਬੱਡੀ ਕੱਪ 'ਚ ਮੂਸੇਵਾਲਾ ਚਲਾ ਗਿਆ। ਉਸ ਨੇ ਵੀਡੀਓ ਪਾਈ। ਇਸ ਤੋਂ ਬਾਅਦ ਇਹ ਦੁਸ਼ਮਣੀ ਪੈਦਾ ਹੋ ਗਈ ਕਿ ਲਾਰੈਂਸ ਬਿਸ਼ਨੋਈ ਭਰਾ ਸਿੱਧੂ ਦੇ ਟੱਚ ਦੇ ਵਿੱਚ ਸੀ। ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਵੀ ਹੁੰਦੀ ਸੀ। ਸਿੱਧੂ ਲਾਰੈਂਸ ਨੂੰ ਗੁੱਡ ਮਾਰਨਿੰਗ ਤੇ ਗੁੱਡ ਨਾਈਟ ਦੇ ਮੈਸੇਜ ਭੇਜਦਾ ਸੀ ਉਸ ਨੂੰ ਇੰਪ੍ਰੈਸ ਕਰਨ ਦੇ ਲਈ।
ਸਿੱਧੂ ਨੇ ਬੋਲਿਆ ਕਿ ਲਾਰੈਂਸ ਨੇ ਉਸ ਨੂੰ ਕਾਲ ਕੀਤਾ, ਉਸ ਨੂੰ ਕਿਹਾ ਕਿ ਉਹ ਸਿੱਧੂ ਦਾ ਮਿਊਜ਼ਿਕ ਬਹੁਤ ਪਸੰਦ ਕਰਦਾ ਹੈ। ਇਹ ਗੱਲ ਤਦ ਦੀ ਹੈ ਜਦ ਸਿੱਧੂ ਮਿਊਜ਼ਿਕ ਇੰਡਸਟਰੀ ਦੇ ਵਿੱਚ ਨਵਾਂ ਸੀ। ਨਾਰਾਜ਼ਗੀ ਦਾ ਜੋ ਮੁੱਖ ਕਾਰਨ ਸੀ, ਮਨਦੀਪ ਧਾਲੀਵਾਲ ਨੇ ਜਿਹੜਾ ਕਬੱਡੀ ਕੱਪ ਆਰਗੇਨਾਈਜ਼ ਕਰਵਾਇਆ, ਲਾਰੈਂਸ ਨੇ ਸਿੱਧੂ ਨੂੰ ਉਸ ਟੂਰਨਾਮੈਂਟ ਦੇ ਵਿੱਚ ਜਾਣ ਤੋਂ ਮਨਾ ਕੀਤਾ। ਸਿੱਧੂ ਬੋਲਿਆ, ਮੈਂ ਕਿਉਂ ਨਾ ਜਾਵਾਂ? ਪਹਿਲੀ ਡਿਸਪਿਊਟ ਭਾਗੋ ਮਾਜਰਾ ਦੀ ਕਬੱਡੀ ਖੇਡ ਸੀ। ਉਹ ਪਿੰਡ ਸਾਡੇ ਵਿਰੋਧੀਆਂ ਦਾ ਸੀ। ਸਾਡੇ ਵਿਰੋਧੀਆਂ ਦੇ ਪਿੰਡ ਨੂੰ ਜਾ ਕੇ ਪ੍ਰਮੋਟ ਕੀਤਾ। ਉਸ ਕਾਰਨ ਲਾਰੈਂਸ ਭਾਈ ਨੂੰ ਸਿੱਧੂ ਤੇ ਗੁੱਸਾ ਸੀ। ਇਹਨਾਂ ਨੇ ਉਸ ਨੂੰ ਧਮਕੀ ਦਿੱਤੀ ਕਿ ਅਸੀਂ ਤੇਰਾ ਨੁਕਸਾਨ ਕਰਾਂਗੇ। ਸਿੱਧੂ ਵੀ ਆਪਣੇ ਘਮੰਡ ਦੇ ਵਿੱਚ ਬਹੁਤ ਗਲਤੀਆਂ ਕਰ ਬੈਠਾ, ਜਿਸ ਨੂੰ ਮਾਫ ਨਹੀਂ ਸੀ ਕੀਤਾ ਜਾ ਸਕਦਾ। ਜ਼ਿਕਰੇ ਖਾਸ ਹੈ ਕਿ ਡਾਕੂਮੈਂਟਰੀ 'ਚ SidhuMoosewala ਦੀਆਂ ਨਿੱਜੀ ਤਸਵੀਰਾਂ, ਉਸ ਦੇ ਕਤਲ ਨਾਲ ਜੁੜੀਆਂ ਘਟਨਾਵਾਂ ਤੇ ਹੋਰ ਸੰਵੇਦਨਸ਼ੀਲ ਜਾਣਕਾਰੀਆਂ ਵੀ ਸ਼ਾਮਲ ਕੀਤੀਆਂ ਗਈਆਂ ਨੇ। ਕਈ ਪੱਤਰਕਾਰਾਂ ਦੀਆਂ ਗੱਲਾਂ ਨੂੰ ਵੀ ਇਸ 'ਚ ਸ਼ਾਮਲ ਕੀਤਾ ਗਿਆ, ਪਰ ਇਹ ਸਭ ਕੁਝ ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ ਕੀਤਾ ਗਿਆ। ਬਲਕੌਰ ਸਿੰਘ ਦਾ ਤਰਕ ਹੈ ਕਿ ਸਿੱਧੂ ਦੇ ਕਤਲ ਦੇ ਨਾਲ ਜੁੜਿਆ ਟਰਾਇਲ ਅਜੇ ਚੱਲ ਰਿਹਾ ਹੈ। ਅਜਿਹੇ 'ਚ ਕਿਸੇ ਵੀ ਤਰ੍ਹਾਂ ਦੀ ਡਾਕੂਮੈਂਟਰੀ ਜਾਂ ਫਿਰ ਜਾਣਕਾਰੀ ਦਾ ਜਨਤਕ ਪ੍ਰਸਾਰਣ ਜਾਂ ਸਕਰੀਨਿੰਗ ਕੇਸ ਦੀ ਜਾਂਚ ਅਤੇ ਟਰਾਇਲ ਨੂੰ ਪ੍ਰਭਾਵਿਤ ਕਰ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ੁਭਦੀਪ ਉਰਫ SidhuMoosewala ਦੀ 29 ਮਈ 2022 ਨੂੰ ਮਾਨਸਾ ਦੇ ਪਿੰਡ ਜਵਾਹਰਕੇ ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਪਰਿਵਾਰ ਹਾਲੇ ਵੀ ਉਸ ਦੇ ਇਨਸਾਫ ਦੀ ਲੜਾਈ ਲੜ ਰਿਹਾ ਹੈ। PTC news ਦੇ ਲਈ ਮਾਨਸਾ ਤੋਂ ਨਵਦੀਪ ਆਹਲੂਵਾਲੀਆ ਦੇ ਨਾਲ ਬਿਊਰੋ ਰਿਪੋਰਟ, PTC news.